ਅਕਸਰ ਹੀ ਤੁਸੀਂ ਦੇਖਿਆ ਹੋਵੇਗਾ ਕਿ ਲੋਕ ਆਪਣਾ ਜਿਹੜਾ ਜਨਮ ਦਿਨ ਨੇ ਵੱਡੇ ਵੱਡੇ ਹੋਟਲਾਂ ਦੇ ਵਿੱਚ ਲੱਖਾਂ ਰੁਪਇਆ ਖਰਚ ਕੇ ਜਿਹੜਾ ਮਨਾਉਂਦੇ ਨੇ, ਕਿਉਂਕਿ ਜਨਮ ਦਿਨ ਦੀ ਖੁਸ਼ੀ ਐਨੀ ਹੁੰਦੀ ਹੈ। ਪਰ ਆਪਾਂ ਗੱਲ ਕਰਦੇ ਹਾਂ ਖਰੜ ਦੇ MCਰਜਿੰਦਰ ਲੰਬੜਦਾਰ ਜੀ, ਜੋ ਕਿ ਮਸ਼ਹੂਰ ਨੇ, ਮੰਨੀ ਹੋਈ ਸ਼ਖਸ ਨੇ, ਉਹ ਸਮਾਜ ਸੇਵੀ ਵੀ ਨੇ। ਉਹਨਾਂ ਨੇ ਇੱਕ ਅਨੋਖਾ ਤਰੀਕੇ ਦੇ ਨਾਲ ਆਪਣਾ ਜਿਹੜਾ ਹੈ ਜਨਮ ਦਿਨ ਮਨਾਇਆ ਹੈ। ਕਹਿੰਦੇ ਨਗਰ ਕੌਂਸਲ ਦੇ ਵਿੱਚ ਉਹ ਲੰਬੜਦਾਰ ਦੇ ਨਾਲ ਨਾਲ MC ਵੀ ਨੇ ਤੇ ਨਗਰ ਕੌਂਸਲ ਦੇ ਮੁਲਾਜ਼ਮ ਨੇ, ਸਫਾਈ ਸੇਵਕ ਨੇ, ਸੀਵਰੇਜ ਸਾਫ਼ ਕਰਨ ਵਾਲੇ ਨੇ ਤੇ ਵਾਟਰ ਸਪਲਾਈ ਵਾਲਿਆਂ ਦੇ ਨਾਲ ਜਿਹੜਾ ਅੱਜ ਜਨਮ ਦਿਨ ਮਨਾ ਰਹੇ ਨੇ। ਇਹ ਲਾਈਵ ਤਸਵੀਰਾਂ ਜਿਹੜੀਆਂ ਨੇ ਅਸੀਂ ਤੁਹਾਨੂੰ ਜਿਹੜੀਆਂ ਦਿਖਾ ਰਹੇ ਹਾਂ ਕਿ ਰਜਿੰਦਰ ਲੰਬੜਦਾਰ ਜੀ, ਜੋ ਕਿ MC ਔਰ ਲੰਬੜਦਾਰ ਨਾਲ ਨਾਲ ਹੈ, ਤੁਸੀਂ ਦੇਖ ਰਹੇ ਹੋ ਸਫਾਈ ਸੇਵਕ ਜਿਹੜੇ ਨਗਰ ਕੌਂਸਲ ਦੇ ਮੁਲਾਜ਼ਮ ਨੇ, ਕਹਿੰਦੇ ਨੇ ਮੇਰਾ ਆਪਣਾ ਪਰਿਵਾਰ ਹੈ ਤੇ ਉਸ ਪਰਿਵਾਰ ਦੇ ਨਾਲ ਜਿਹੜਾ ਨਾ ਆਪਣਾ ਜਨਮ ਦਿਨ ਮਨਾ ਰਹੇ ਨੇ। ਤੇ ਤੁਸੀਂ ਦੇਖ ਰਹੇ ਹੋ ਇਹ ਲਾਈਵ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਅਸੀਂ ਖਰੜ ਦੇ ਵਾਰਡ ਨੰਬਰ 6 ਦੀਆਂ ਅਸੀਂ ਦਿਖਾ ਰਹੇ ਹਾਂ। ਕੇਕ ਕੱਟਣ ਦੀ ਰਸਮ ਜਿਹੜੀ ਕੀਤੀ ਜਾ ਰਹੀ ਹੈ, ਤੁਸੀਂ ਦੇਖ ਰਹੇ ਹੋ ਰਜਿੰਦਰ ਲੰਬੜਦਾਰ ਦੇ ਨਾਲ ਨਾਲ ਉਹਨਾਂ ਦੀ ਜਿਹੜੀ ਧਰਮ ਪਤਨੀ ਹੈ, ਉਹ ਵੀ ਜਿਹੜੇ ਨੇ, ਜਿਹੜੇ ਮੁਲਾਜ਼ਮ ਨੇ, ਨਗਰ ਕੌਂਸਲ ਦੇ ਮੁਲਾਜ਼ਮਾਂ ਦੇ ਹੱਥੋਂ ਜਿਹੜਾ ਨੇ ਕੇਕ ਕਟਵਾ ਕੇ ਆਪਣਾ ਜਨਮ ਦਿਨ ਮਨਾ ਰਹੇ ਨੇ। ਤੁਸੀਂ ਦੇਖ ਰਹੇ ਹੋ ਉਹਨਾਂ ਦੇ ਦੋਨੇ ਬੇਟੇ ਵੀ ਉਹਨਾਂ ਦੇ ਨਾਲ ਨੇ ਤੇ ਜਨਮ ਦਿਨ ਦੀ ਖੁਸ਼ੀ ਜਿਹੜੇ ਨੇ ਆਪਣੇ ਨਗਰ ਕੌਂਸਲ ਦੇ ਮੁਲਾਜ਼ਮਾਂ ਦੇ ਨਾਲ ਜਿਹੜੇ ਨੇ ਉਹ ਮਨਾ ਰਹੇ ਨੇ। ਇਹ ਲਾਈਵ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਰਜਿੰਦਰ ਲੰਬੜਦਾਰ ਜੀ ਦਾ ਜਿਹੜਾ ਜਨਮ ਦਿਨ ਮਨਾਇਆ ਜਾ ਰਿਹਾ। ਤੁਸੀਂ ਦੇਖ ਰਹੇ ਹੋ ਰਜਿੰਦਰ ਲੰਬੜਦਾਰ ਜੀ ਦਾ 55 ਸਾਲ ਹੋ ਚੁੱਕੇ ਨੇ ਉਹਨਾਂ ਦਾ ਜਨਮ ਦਿਨ ਜਿਹੜਾ ਹੈ ਸਫਾਈ ਸੇਵਕਾਂ ਦੇ ਨਾਲ, ਨਗਰ ਕੌਂਸਲ ਦੇ ਜਿਹੜੇ ਨੇ ਮੁਲਾਜ਼ਮ ਨੇ, ਉਹਨਾਂ ਦੇ ਨਾਲ ਜਿਹੜਾ ਜਨਮ ਦਿਨ ਮਨਾਇਆ ਜਾ ਰਿਹਾ ਤੇ ਰਜਿੰਦਰ ਲੰਬੜਦਾਰ ਜੀ ਦਾ ਮੂੰਹ ਮਿੱਠਾ ਕਰਾ ਰਹੇ ਨੇ ਤੇ ਕੇਕ ਖਿਲਾ ਕੇ ਜਿਹੜੇ ਜਨਮ ਦਿਨ ਦੀ ਖੁਸ਼ੀ ਮਨਾ ਰਹੇ ਨੇ। ਇਹ ਤਸਵੀਰਾਂ ਅਸੀਂ ਤੁਹਾਨੂੰ ਜਿਹੜੀਆਂ ਨੇ ਖਰੜ ਦੀਆਂ ਦਿਖਾ ਰਹੇ ਹਾਂ।
ਤੁਸੀਂ ਦੇਖ ਰਹੇ ਹੋ ਕਿ ਅਸੀਂ ਹੁਣ ਰਜਿੰਦਰ ਜੀ ਦੇ ਨਾਲ, ਲੰਬੜਦਾਰ ਜੀ ਦੇ ਨਾਲ ਆਪਾਂ ਗੱਲਬਾਤ ਕਰਾਂਗੇ। ਲੰਬੜਦਾਰ ਜੀ, ਅੱਜ ਜਿਹੜਾ ਹੈ 55 ਸਾਲ ਜਿਹੜੇ ਨੇ ਪੂਰੇ ਹੋ ਚੁੱਕੇ ਨੇ ਤੇ ਕੀ ਕਹਿਣਾ ਚਾਹੁੰਦੇ ਹੋ ਜੀ ਤੁਸੀਂ?
ਹੂੰ ਹੂੰ ਹੂੰ
ਜਨਮ ਦਿਨ ਜਿਹੜਾ ਹੈ ਮਨਾਇਆ ਜਾ ਰਿਹਾ ਤੇ ਮੁਲਾਜ਼ਮਾਂ ਦੇ ਨਾਲ ਜਨਮ ਦਿਨ ਮਨਾਇਆ, ਜਦ ਕਿ ਲੋਕ ਲੱਖਾਂ ਰੁਪਇਆ ਖਰਚ ਕੇ ਹੋਟਲਾਂ ਦੇ ਵਿੱਚ ਜਨਮ ਦਿਨ ਮਨਾਉਂਦੇ ਨੇ ਤੇ ਅੱਜ ਤੁਹਾਡਾ ਜਨਮ ਦਿਨ ਜਿਹੜਾ ਮਨਾਇਆ ਜਾ ਰਿਹਾ, ਕੀ ਕਹਿੰਦੇ ਹੋ?
ਜਦੋਂ ਵੀ ਕੋਈ ਖੁਸ਼ੀ ਦਾ ਮੌਕਾ ਹੁੰਦਾ, ਬੰਦਾ ਆਪਦੇ ਪਰਿਵਾਰ 'ਚ ਖੁਸ਼ੀ ਸਾਂਝੀ ਕਰਦਾ। ਮੇਰਾ ਹੀ ਪਰਿਵਾਰ ਹੈ, ਕਿਉਂਕਿ ਅਸੀਂ 5 ਸਾਲ ਲਈ ਐਮਸੀ ਆ ਔਰ 5 ਸਾਲ ਲਈ ਐਮਸੀ ਦਾ ਜਿੰਨਾ ਟੌਰ ਬਣਦਾ, ਇਹਨਾਂ ਦੇ ਬੰਦਿਆਂ ਦੇ ਸਿਰ ਤੇ ਬਣਦਾ, ਕਿਉਂਕਿ ਅਸੀਂ ਤਾਂ ਫੋਨ ਕਰਨਾ, ਕੰਮ ਤਾਂ ਇਹਨਾਂ ਨੇ ਕਰਨਾ ਹੁੰਦਾ। ਔਰ ਮੈਨੂੰ ਆ ਸਾਰੀ ਆਪਦੀਆਂ ਟੀਮਾਂ ਤੇ ਮਾਣ ਹੈ ਵੀ ਜਦੋਂ ਵੀ ਮੈਂ ਫੋਨ ਕੀਤਾ, ਮੇਰਾ ਕਦੀ ਕੰਮ ਨਹੀਂ ਰੁਕਿਆ।
ਠੀਕ ਹੈ ਜੀ।
ਠੀਕ ਹੈ, ਇਹ ਮੇਰੀਆਂ ਬਾਹਾਂ ਤੇ ਆਪਦੀਆਂ ਬਾਹਾਂ ਨਾਲ ਖੁਸ਼ੀ ਮਨਾਈ ਜਾਂਦੀ ਹੈ।
ਹੂੰ ਹੂੰ
ਠੀਕ ਹੈ ਜੀ, ਇਸ ਕਰਕੇ ਮੈਂ ਸੋਚਿਆ ਮੈਂ ਆਪਦੇ ਪਰਿਵਾਰ ਨਾਲ ਪਹਿਲਾਂ ਖੁਸ਼ੀ ਸਾਂਝੀ ਕਰਦਾ। ਦੂਸਰੀ ਮੇਰੀ ਇੱਕ ਹੋਰ ਸੋਚ ਬੜੀ, ਇਹ ਮੈਂ ਸੋਚਦਾ ਵੀ ਅਸੀਂ 5 ਸਾਲ ਲਈ ਐਮਸੀ ਆ ਜੀ, ਉਸ 5 ਸਾਲ ਤੋਂ ਬਾਅਦ ਬੰਦੇ ਨੇ ਸਾਰੀ ਉਮਰ ਤਾਂ ਐਮਸੀ ਰਹਿਣਾ ਨਹੀਂ।
ਖੋਲੇ ਰਹਿਣ ਦੋ, ਹਾਂਜੀ।
ਮੈਂ ਕਹਿੰਦਾ ਕੋਈ ਇਹੋ ਜਿਹਾ ਕੰਮ ਕਰਦਾ ਵੀ ਕੱਲ ਨੂੰ ਮੈਂ ਇਹਨਾਂ ਕੋਲ ਜਾਵਾਂ ਕਿਸੇ ਵੀ ਬ੍ਰਾਂਚ 'ਚ।
ਲੰਬੜਦਾਰ ਜੀ, ਇੱਕ ਗੱਲ ਕੱਢ ਰਿਹਾ, ਲੋਕ ਜਿਹੜੇ ਨੇ ਹੋਟਲਾਂ ਦੇ ਵਿੱਚ ਮਨਾਉਂਦੇ ਨੇ, ਕੀ ਇਹੋ ਜਿਹਾ ਮਨ ਦੇ ਵਿੱਚ ਆਇਆ ਕਿ ਜਿਹੜੇ ਨਗਰ ਕੌਂਸਲ ਦੇ ਮੁਲਾਜ਼ਮਾਂ ਦੇ ਨਾਲ ਜਿਹੜਾ ਹੈ ਤੁਸੀਂ ਸਫਾਈ ਸੇਵਕ ਨੇ, ਵਾਟਰ ਸਪਲਾਈ ਵਾਲੇ ਨੇ, ਸੀਵਰੇਜ ਸਾਫ਼ ਕਰਨ ਵਾਲੇ ਨੇ, ਇਹ ਇਹਨਾਂ ਦੇ ਨਾਲ ਜਿਹੜਾ ਜਨਮ ਦਿਨ ਮਨਾਉਣ ਦਾ ਕੀ ਮਕਸਦ ਹੈ, ਕੀ ਕਹਿਣਾ ਚਾਹੁੰਦੇ ਹੋ, ਕੀ ਨਸੀਹਤ ਹੈ?
ਹਾਂਜੀ, ਮੇਰੀ ਸੋਚ ਵੀ ਇਹਨਾਂ ਦੇ ਮਨ 'ਚ ਕੋਈ ਇਹ ਨਾ ਜਾਵੇ, ਪਾੜਾ ਨਾ ਆਵੇ ਸਾਡੇ 'ਚ ਵੀ ਅਸੀਂ ਕਿਤੇ ਐਮਸੀ ਕਿਤੇ ਉੱਚਾ ਹੁੰਦਾ ਤੇ ਇਹ ਵਿਚਾਰੇ ਕਿਤੇ ਨੀਵੇਂ ਹੁੰਦੇ। ਇਹ ਮੇਰੇ ਭਰਾ ਹੈ ਸਾਰੇ, ਜਿਵੇਂ ਦੇ ਉਵੇਂ ਇਹੋ ਜਿਹੇ, ਐਵੇਂ ਮੈਂ ਇਹਨਾਂ ਵਰਗਾ ਹੀ ਮੈਂ ਆ। ਮੈਂ ਵੀ ਗੱਲ ਵਿੱਚੇ ਰਹਿ ਗਈ, ਮੈਂ ਕਹਿੰਦਾ ਵੀ ਮੈਂ ਜਦੋਂ ਐਮਸੀ ਨਾ ਰਵਾਂ, ਮੈਂ ਜਿਹੜੀ ਵੀ ਬ੍ਰਾਂਚ ਵਿੱਚ ਜਾਵਾਂ, ਉੱਥੇ ਮੈਨੂੰ ਕੁਰਸੀ ਮਿਲੇ ਤੇ ਮੈਨੂੰ ਇੱਜ਼ਤ ਮਾਨ ਸਤਿਕਾਰ ਮਿਲੇ। ਮੈਂ ਕੁਛ ਇਹੋ ਜਿਹਾ ਕੰਮ ਕਰ ਜਾਵਾਂ ਵੀ ਮੈਨੂੰ ਸਾਰੇ ਜੱਫੀ ਪਾ ਕੇ ਮਿਲਣ।
ਤੇ ਕਈ ਕਈ ਇਹੋ ਜਿਹੇ ਹੋਰ ਵੀ ਜਿਹੜੇ ਨੇ ਲੋਕ ਨੇ ਜਿਹੜੇ ਮੁਲਾਜ਼ਮਾਂ ਤੇ ਕਈ ਵਾਰ ਘਿਰਨਾ ਵੀ ਕਰਦੇ ਨੇ ਕਿ ਕਈ ਵਾਰ ਕੋਈ ਟੌਂਟ ਵੀ ਵੱਜਦੇ ਨੇ, ਪਰ ਤੁਸੀਂ ਉਹਨਾਂ ਨੂੰ ਵੱਖਰੀ ਇੱਕ ਨਸੀਹਤ ਦੇ ਰਹੇ ਹੋ ਕਿ ਅੱਜ ਜਿਹੜਾ ਜਨਮ ਦਿਨ ਹੈ ਨਗਰ ਕੌਂਸਲ ਦੇ ਮੁਲਾਜ਼ਮਾਂ ਦੇ ਨਾਲ ਮਨਾ ਰਹੇ ਹੋ, ਕੀ ਕਹਿਣਾ ਉਹਨਾਂ ਨੂੰ, ਨਸੀਹਤ ਕੀ ਹੈ?
ਮੈਂ ਅੱਗੇ ਹੀ ਕਹਿਣ ਲੱਗਾ ਜੀ ਵੀ ਕਿਸੇ ਵੀ ਐਮਸੀ ਦੀ ਸਰਦਾਰੀ ਆਪਦੀ ਟੀਮ ਨਾਲ ਹੈ। ਜੇ ਕੋਈ ਵਾਟਰ ਸਪਲਾਈ ਦੀ ਟੀਮ, ਜੇ ਲਾਈਨ ਟੁੱਟ ਜਾਂਦੀ, ਵਿਚਾਰਿਆਂ ਨੇ ਸਾਰਾ ਸ਼ਹਿਰ ਸੰਭਾਲਿਆ, ਮਿੰਟ ਚ ਆ ਕੇ ਠੀਕ ਕਰਦੇ ਆ, ਪਤਾ ਨਹੀਂ ਕਿੰਨਾ ਜ਼ੋਰ ਲਾਉਂਦੇ। ਮੈਨੂੰ ਪਤਾ ਵੀ ਇਹਨਾਂ ਤੇ ਕਿੰਨਾ ਬਰਡਨ ਹੈ, ਸਾਰੇ ਸ਼ਹਿਰ ਦਾ ਜਿੰਨਾ ਭਾਰ ਇਹਨਾਂ ਦੇ ਸਿਰ ਤੇ ਆ, ਇਹ ਬੰਦਿਆਂ ਦੇ ਸਿਰ ਤੇ, ਇਹ ਸੰਭਾਲੀ ਬੈਠੇ ਆ। ਸੀਵਰੇਜ ਦਾ ਬੁਰਾ ਹਾਲ ਹੈ ਸਾਡੇ ਸ਼ਹਿਰ 'ਚ, ਪਰ ਇਹ ਬੰਦਿਆਂ ਨੇ ਫਿਰ ਵੀ ਸੰਭਾਲਿਆ ਹੋਇਆ। ਤੇ ਆ ਇਹ ਹੀਰੋ ਅਸਲ ਖਰੜ ਦੇ ਇਹ ਹੀਰੋ ਹੈ, ਕੋਈ ਐਮਸੀ ਕੋਈ ਹੀਰੋ ਨਹੀਂ ਹੁੰਦਾ, ਜਿਹੜੇ ਕੰਮ ਕਰਨ ਵਾਲੇ ਇਹੀ ਹੀਰੋ ਹੈ, ਇਹਨਾਂ ਨੂੰ ਮਾਨ ਸਤਿਕਾਰ ਮਿਲਣਾ ਚਾਹੀਦਾ।
ਮਤਲਬ ਕਿ ਜਿਹੜੇ ਲੋਕ ਨੇ ਜਿਹੜੇ ਹੋਰਾਂ ਨੂੰ ਨਸੀਹਤ ਕੀ ਦੇ ਰਹੇ ਹੋ ਅੱਜ ਮੁਲਾਜ਼ਮਾਂ ਦੇ ਨਾਲ ਜਿਹੜਾ ਜਨਮ ਦਿਨ ਮਨਾਇਆ ਹੈ ਜੀ?
ਮੈਂ ਉਹੀ ਕਿਤਾ ਗੱਲ ਕਰਦਾ ਵੀ ਇਹ ਭਰਾ ਹੈ, ਇਹਨਾਂ ਨੂੰ ਇੱਜ਼ਤ ਮਾਨ ਸਤਿਕਾਰ ਦਿਓ, ਸਗੋਂ ਇਹ ਸਗੋਂ ਦੁੱਗਣੀ ਖੁਸ਼ੀ ਨਾਲ, ਜ਼ੋਰ ਸ਼ੋਰ ਨਾਲ ਆਪਣੇ ਸ਼ਹਿਰ ਨੂੰ ਉਦੋਂ ਜ਼ਿਆਦਾ ਅੱਗੇ ਡਿਵੈਲਪ ਕਰਕੇ ਅੱਗੇ ਲਿਜਾਣਗੇ।
ਤੇ ਕੋਈ ਦਿੱਕਤ ਨਹੀਂ ਆਉਣ ਦੇਣਗੇ। ਬਹੁਤ ਵਧੀਆ ਟੀਮ ਹੈ ਸਾਡੀ, ਕੋਈ ਵੀ ਟੀਮ ਲਾ ਲਓ ਮਿਊਨਿਸਪਲ ਕਮੇਟੀ ਦੀ, ਪੂਰੇ ਦਿਲ ਨਾਲ ਕੰਮ ਕਰਦੇ, ਰੂਹ ਨਾਲ ਕੰਮ ਕਰਦੇ ਔਰ ਬਿਨਾਂ ਕਹੇ ਤੋਂ। ਇਹ ਨਹੀਂ ਵੀ ਵਿਚਾਰਿਆਂ ਨੂੰ ਜੀ ਫੋਨ ਕਰ ਦੋ, ਇਹਨਾਂ ਨੇ ਕਹਿਣਾ ਜੀ ਆ ਗਏ ਜੀ ਬਸ। ਕਦੀ ਇਹਨਾਂ ਨੇ ਮੱਥੇ ਵੱਟ ਨਹੀਂ ਪਾਇਆ, ਮੈਨੂੰ ਤਾਂ ਪਾਇਆ ਨਹੀਂ, ਬਸ ਇਹ ਮੈਨੂੰ ਨਹੀਂ ਪਤਾ ਅੱਗੇ ਹੋਰ ਬੰਦਾ।
ਪਤਾ ਲੱਗਿਆ ਇਸ ਤੋਂ ਬਾਅਦ ਵੀ ਹੋਰ ਵੀ ਕਿਤੇ ਜਾਣਾ ਹੈ, ਤੁਸੀਂ ਕਹਿੰਦੇ ਗਊਸ਼ਾਲਾ ਦੇ ਵਿੱਚ ਗਊਆਂ ਦੀ ਵੀ ਸੇਵਾ ਕਰਨ ਜਾਣਾ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਹਾਂਜੀ, ਇਹ ਤੋਂ ਬਾਅਦ ਜਾ ਕੇ ਮੈਂ ਅਗਲੇ ਸਟੈਪ ਦੇ ਵਿੱਚ ਗਊਸ਼ਾਲਾ ਵਿੱਚ ਪੱਠੇ ਪਾਉਣੇ ਗਊਆਂ ਨੂੰ, ਉੱਥੇ ਜਾ ਕੇ ਵੀ ਆਪਣਾ ਜਿਹੜਾ ਬਰਥਡੇ ਮਨਾਵਾਂਗਾ। ਪਰ ਮੈਨੂੰ ਇਹਨਾਂ ਨਾਲ ਜ਼ਿਆਦਾ ਖੁਸ਼ੀ ਹੋਈ ਕਿਉਂਕਿ ਅੱਜ ਮੇਰੀ ਟੀਮ ਨਾਲ ਹੈ, ਕਿਉਂਕਿ ਇਹੀ ਸਾਡੀ ਸਰਦਾਰੀ ਹੈ। ਇਹਨਾਂ ਕਰਕੇ ਸਾਨੂੰ ਲੋਕੀ ਮਾਨ ਸਤਿਕਾਰ ਸਾਡਾ ਵੀ ਇਹਨਾਂ ਕਰਕੇ ਕਰਦੇ।
ਬਿਲਕੁਲ ਬਿਲਕੁਲ, ਇੱਕ ਨਸੀਹਤ ਰਜਿੰਦਰ ਲੰਬਰਦਾਰ ਜੀ ਦੇ ਵੱਲੋਂ, ਵਾਰਡ ਨੰਬਰ 6 ਦੇ ਨਗਰ ਕੌਂਸਲ ਦੇ ਜਿਹੜੇ ਐਮਸੀ ਨੇ, ਤੇ ਉਹਨਾਂ ਦੇ ਵੱਲੋਂ ਇੱਕ ਲੋਕਾਂ ਨੂੰ ਜਿਹੜਾ ਇੱਕ ਸੁਨੇਹਾ ਵੀ ਦਿੱਤਾ ਗਿਆ ਕਿ ਗਰੀਬ ਜਿਹੜੇ ਨੇ ਉਹਨਾਂ ਨੂੰ ਆਪਣੇ ਨਾਲ ਰੱਖਣਾ ਚਾਹੀਦਾ, ਜਿਹੜੇ ਗਰੀਬ ਨਹੀਂ ਮੰਨਣਾ ਚਾਹੀਦਾ, ਕਿਉਂਕਿ ਇਹਨਾਂ ਦਾ ਪਰਿਵਾਰ ਹੈ। ਕਹਿੰਦੇ ਨੇ ਮੁਲਾਜ਼ਮ ਜਿਹੜੇ ਨੇ, ਕਈ ਲੋਕ ਜਿਹੜੇ ਨੇ ਇਹਨਾਂ ਨੂੰ ਸਫਾਈ ਸੇਵਕਾਂ ਤੋਂ ਵੀ ਈਰਖਾ ਕਰਦੇ ਨੇ, ਕਹਿੰਦੇ ਨੇ ਪਰਿਵਾਰ ਦੇ ਨਾਲ ਮਿਲ ਕੇ ਜਿਹੜਾ ਹੈ ਚੱਲਣਾ ਚਾਹੀਦਾ। ਇਹ ਅੱਜ ਜਿਹੜਾ ਉਹਨਾਂ ਨੇ ਜਨਮ ਦਿਨ ਮਨਾਇਆ, ਉਹਨਾਂ ਲੋਕਾਂ ਨੂੰ ਨਸੀਹਤ ਹੈ, ਉਹਨਾਂ ਲੋਕਾਂ ਨੂੰ ਇੱਕ ਸਬਕ ਹੈ ਜਿਹੜੇ ਸਫਾਈ ਸੇਵਕਾਂ ਤੋਂ ਵੀ ਘਿਰਨਾ ਕਰਦੇ ਨੇ, ਪਰ ਅੱਜ ਇਹਨਾਂ ਦੇ ਜਨਮ ਦਿਨ ਉਹਨਾਂ ਦੇ ਨਾਲ ਮਨਾਉਣ ਦੇ ਨਾਲ ਨਾਲ ਉਹਨਾਂ ਨੂੰ ਵੀ ਇੱਕ ਨਸੀਹਤ ਹੈ ਕਿ ਭੇਦਭਾਵ ਜਿਹੜਾ ਹੈ ਉਹ ਖਤਮ ਹੋਣਾ ਚਾਹੀਦਾ। ਇੱਕ ਮਕਸਦ ਹੈ ਜਨਮ ਦਿਨ ਮਨਾਉਣ ਦਾ ਹੈ ਕਿ ਸਾਰੀ ਜਾਤ ਬਰਾਦਰੀ ਜੋ ਵੀ ਹੈ ਉਹ ਪ੍ਰਮਾਤਮਾ ਦਾ ਦਿੱਤਾ ਹੋਇਆ ਸਭ ਦਾ ਇੱਕੋ ਰੰਗ ਰੂਪ ਹੈ, ਖੂਨ ਦਾ ਰੰਗ ਇੱਕੇ ਹੈ, ਤੇ ਭੇਦਭਾਵ ਛੱਡ ਕੇ ਸਾਰਿਆਂ ਨਾਲ ਮਿਲ ਜੁਲ ਕੇ ਜਿਹੜਾ ਹੈ ਜਨਮ ਦਿਨ ਮਨਾਉਣਾ ਚਾਹੀਦਾ। ਉਹਨਾਂ ਦੀ ਪਤਨੀ ਸਾਡੇ ਨਾਲ ਹੈ, ਕੀ ਕਹਿਣਾ ਚਾਹੁੰਦੇ ਹੋ, ਅੱਜ ਜਨਮ ਦਿਨ ਜਿਹੜਾ ਹੈ ਮੁਲਾਜ਼ਮਾਂ ਦੇ ਨਾਲ ਮਨਾ ਰਹੇ ਨੇ ਤੁਹਾਡੇ ਪਤੀ?
ਹਾਂਜੀ, ਸਾਨੂੰ ਬਹੁਤ ਖੁਸ਼ੀ ਹੈ ਲੈ ਵੀ ਸਾਰੇ ਮੁਲਾਜ਼ਮਾਂ ਦੇ ਨਾਲ ਆਪਾਂ ਜਨਮ ਦਿਨ ਮਨਾ ਰਹੇ ਆ। ਮੈਂ ਕਹਿੰਦੀ ਆ ਵੱਡੇ ਨਾਲ ਤਾਂ ਸਾਰੇ ਚੱਲ ਪੈਂਦੇ ਆ, ਠੀਕ ਹੈ ਨਾ, ਜਿਹੜਾ ਛੋਟਾ ਨਾ ਉਹਦੇ ਨਾਲ ਘੱਟ ਹੀ ਜਾਂਦੇ। ਮੈਂ ਕਹਿੰਦੀ ਆ ਪਰਮਾਤਮਾ ਇਹਨਾਂ ਨੂੰ ਇੰਨੀ ਲੰਮੀ ਲੰਮੀ ਉਮਰ ਦੇਵੇ, ਮੈਂ ਕਹਿੰਦੀ ਇਹਨਾਂ ਦੀ ਸੇਵਾ ਕਰਦੇ ਰਹਿਣ ਇਹ।
ਕਹਿੰਦੇ ਨੇ ਬਿਲਕੁਲ, ਕਹਿੰਦੇ ਨੇ ਬਿਲਕੁਲ, ਕਹਿੰਦੇ ਨੇ ਸੇਵਾ ਕਰਨੀ ਚਾਹੀਦੀ ਹੈ ਤੇ ਮੁਲਾਜ਼ਮਾਂ ਦੇ ਨਾਲ ਜਿਹੜਾ ਹੈ ਜਨਮ ਦਿਨ ਜਿਹੜਾ ਹੈ ਮਨਾਉਣਾ ਚਾਹੀਦਾ, ਕਿਉਂਕਿ ਜਨਮ ਦਿਨ ਮਨਾਉਣ ਦਾ ਇੱਕੋ ਮਕਸਦ ਹੈ ਭੇਦਭਾਵ ਖਤਮ ਕਰਨਾ ਹੈ। ਸਰਦਾਰ ਜੀ, ਤੁਸੀਂ ਮੁਲਾਜ਼ਮ ਹੋ ਨਗਰ ਕੌਂਸਲ ਦੇ, ਤੇ ਅੱਜ ਜਿਹੜਾ ਜਨਮ ਦਿਨ ਰਜਿੰਦਰ ਲੰਬੜਦਾਰ ਜੀ ਨੇ ਸਫਾਈ ਸੇਵਕਾਂ ਦੇ ਨਾਲ ਮਨਾਇਆ ਤੇ ਜਿਹੜੇ ਵਾਟਰ ਸਪਲਾਈ ਦੇ ਮੁਲਾਜ਼ਮ ਹੈ ਉਹਨਾਂ ਦੇ ਨਾਲ ਮਨਾਇਆ, ਸੀਵਰੇਜ ਸਾਫ਼ ਕਰਨ ਵਾਲੇ ਦੇ ਨਾਲ ਮਨਾਇਆ, ਜਿਹੜਾ ਭੇਦਭਾਵ ਖਤਮ ਕਰਨ ਦੀ ਇੱਕ ਕੋਸ਼ਿਸ਼ ਕੀਤੀ ਗਈ ਹੈ, ਇੱਕ ਵਿਲੱਖਣਾ ਉਪਰਾਲਾ ਹੈ, ਕੀ ਕਹਿਣਾ ਚਾਹੁੰਦੇ ਹੋ?
ਸਰ ਜੀ, ਪਹਿਲਾਂ ਤਾਂ ਪ੍ਰਧਾਨ ਜੀ ਨੂੰ ਅਸੀਂ ਜਨਮ ਦਿਨ ਤੇ ਬਹੁਤ ਬਹੁਤ ਵਧਾਈ ਦਿੰਦੇ ਆ ਜੀ, ਤੇ ਸਾਡੀ ਟੀਮ ਵੱਲੋਂ ਸਾਰਿਆਂ ਨੂੰ ਪ੍ਰਧਾਨ ਜੀ ਨੂੰ ਲੱਖ ਲੱਖ ਵਧਾਈ ਹੋਵੇ ਜਨਮ ਦਿਨ ਦੀ ਜੀ। ਤੇ ਪ੍ਰਧਾਨ ਜੀ ਵੱਲੋਂ ਬਹੁਤ ਹੀ ਚੰਗਾ ਉਪਰਾਲਾ ਕੀਤਾ ਗਿਆ ਹੈ ਜੀ ਕਿ ਅੱਜ ਸਾਡੇ ਸੀਵਰੇਜ ਮੈਨ, ਸਾਡੀ ਟੀਮ ਸਾਡੇ ਨਾਲ ਅੱਜ ਜਨਮ ਦਿਨ ਮਨਾਇਆ ਗਿਆ ਹੈ ਜੀ। ਸਾਡੇ ਕਿੰਨੀ ਟੀਮ ਤੋਂ ਪ੍ਰਧਾਨ ਜੀ ਨੂੰ ਬਹੁਤ ਬਹੁਤ ਲੱਖ ਲੱਖ ਵਧਾਈ ਹੈ ਜੀ।
ਜਿਹੜਾ ਇੱਕ ਭੇਦਭਾਵ ਖਤਮ ਕਰਨ ਦਾ ਜਿਹੜਾ ਇਹਨਾਂ ਨੇ ਇੱਕ ਵਿਲੱਖਣਾ ਹੀ ਸੁਨੇਹਾ ਜਿਹੜਾ ਇਹ ਲੋਕਾਂ ਨੂੰ ਦਿੱਤਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਪ੍ਰਧਾਨ ਜੀ, ਬਹੁਤ ਬੜੀ ਖੁਸ਼ੀ ਦੀ ਗੱਲ ਹੈ ਜੀ ਕਿ ਅੱਜ ਸਾਡੀ ਟੀਮ ਹੈ ਜਿਹੜੀ ਪ੍ਰਧਾਨ ਜੀ ਨੇ ਸਾਡੇ ਨਾਲ ਜਨਮ ਦਿਨ ਮਨਾਇਆ ਜੀ। ਤੇ ਕਈ ਬੰਦੇ ਸਾਡੇ ਨਾਲ ਈਰਖਾ ਵੀ ਕਰਦੇ ਆ ਜੀ, ਮੂੰਹ ਤੇ ਕੱਪੜਾ ਲੈ ਕੇ ਲੰਘਦੇ ਸਾਡੇ ਕੋਲ, ਸੀਵਰ ਦਾ ਕੰਮ ਕਰਦੇ ਸਾਡੇ ਟੀਮ ਹੈ ਜੀ।
ਹਾਂ
ਕਈ ਵਾਰੀ ਇਹ ਹੁੰਦਾ ਜਦੋਂ ਕੰਮ ਕਰਦੇ ਤਾਂ ਮੂੰਹ ਤੇ ਕੱਪੜਾ ਲੈ ਕੇ ਉਹਨੂੰ ਨਿਕਲ ਜਾਣਾ ਜੀ, ਸਾਡੇ ਕੋਲ ਵੀ ਨਹੀਂ ਆਉਂਦੇ ਜੀ ਇਹ ਸਮੈਲ ਕਰਕੇ ਜੀ।
ਹੂੰ ਹਾਂ।
ਤੋਂ ਇਸ ਕਰਕੇ ਪ੍ਰਧਾਨ ਜੀ ਨੂੰ ਬਹੁਤ ਹੀ ਅਸੀਂ ਵਧਾਈ ਦੇ ਪਾਤਰ ਹੈ ਜੀ ਇਹਨਾਂ ਦੀ।
ਬਿਲਕੁਲ, ਤੁਸੀਂ ਸੁਣੇ ਲਿਆ, ਸੀਵਰੇਜ ਸਾਫ਼ ਕਰਨ ਵਾਲਿਆਂ ਦਾ ਕਹਿਣਾ ਕਿ ਅਗਰ ਜਿਹੜੇ ਲੋਕ ਨੇ ਕਈ ਵਾਰ ਜਦੋਂ ਅਸੀਂ ਸੀਵਰੇਜ ਸਾਫ਼ ਕਰਦੇ ਹਾਂ ਤਾਂ ਮੂੰਹ ਤੇ ਕੱਪੜਾ ਬੰਨ੍ਹ ਕੇ ਵੀ ਸਾਤੋਂ ਈਰਖਾ ਕਰਦੇ ਨੇ ਕਹਿੰਦੇ। ਪਰ ਜੇ ਆਪਾਂ ਗੱਲ ਕਰੀਏ, ਰਜਿੰਦਰ ਲੰਬੜਦਾਰ ਜੀ ਇੱਕ ਇਹੋ ਜਿਹੀ ਸ਼ਖਸੀਅਤ ਨੇ ਜਿਨ੍ਹਾਂ ਨੇ ਉਹਨਾਂ ਲੋਕਾਂ ਨੂੰ ਇੱਕ ਸੁਨੇਹਾ ਦਿੱਤਾ ਕਿ ਭੇਦਭਾਵ ਖਤਮ ਕਰਕੇ ਜਿਹੜਾ ਹੈ ਹਰੇਕ ਨੂੰ ਆਪਣੇ ਵਰਗਾ ਇਨਸਾਨ ਜਿਹੜਾ ਸਮਝਣਾ ਚਾਹੀਦਾ, ਕੋਈ ਵੱਡਾ ਨਹੀਂ, ਕੋਈ ਛੋਟਾ ਨਹੀਂ। ਤੇ ਜਨਮ ਦਿਨ ਜਿਹੜਾ ਉਹਨਾਂ ਨੇ ਮੁਲਾਜ਼ਮਾਂ ਦੇ ਨਾਲ ਮਨਾਇਆ। ਤੁਸੀਂ ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਪ੍ਰਧਾਨ ਜੀ ਨੂੰ ਮੁਬਾਰਕਾਂ ਜੀ ਜਨਮ ਦਿਨ ਦੀਆਂ। ਇਹਨਾਂ ਨੇ ਸਾਡੀ ਸਾਰੀ ਟੀਮ ਦਾ ਮਾਣ ਵਧਾਇਆ ਜੀ ਜਨਮ ਦਿਨ ਤੇ ਬੁਲਾ ਕੇ। ਸੋ ਇਹੀ ਹੈ ਕਿ ਵੀ ਸਾਰਿਆਂ ਨੂੰ ਮਿਲ ਜੁਲ ਕੇ ਚੱਲਣਾ ਚਾਹੀਦਾ ਜੀ, ਭੇਦਭਾਵ ਨਹੀਂ ਰੱਖਣਾ ਚਾਹੀਦਾ। ਇੱਕ ਇਹ ਜਨਮ ਦਿਨ ਜਿਹੜਾ ਮਨਾਇਆ ਏ, ਇਹ ਅਨੋਖਾ ਹੀ ਮਨਾਇਆ ਗਿਆ ਜੀ, ਪਹਿਲਾਂ ਆਪਾਂ ਕਦੇ ਨਹੀਂ ਇਹ ਦੇਖਿਆ ਜੀ।
ਕਹਿੰਦੇ ਨੇ ਜਨਮ ਦਿਨ ਅਨੋਖਾ ਮਨਾਇਆ ਹੈ ਤੇ ਜਨਮ ਦਿਨ ਇਹੋ ਜਿਹਾ ਪਹਿਲਾਂ ਨਹੀਂ ਦੇਖਿਆ ਹੈਗਾ। ਹੋਰ ਵੀ ਕੁਝ ਕਹਿਣਾ ਚਾਹ ਰਹੇ ਤੇ ਤੁਸੀਂ?
ਨਹੀਂ, ਆਪਾਂ ਜੀ ਆਪਣੀ ਟੀਮ ਵੱਲੋਂ ਇਹਨਾਂ ਨੂੰ ਮੁਬਾਰਕਾਂ ਦਿੰਦੇ ਹਾਂ ਜੀ, ਸਾਡਾ ਮਾਣ ਵਧਾਉਣ ਵਾਸਤੇ ਜੀ, ਤੇ ਸਾਡਾ ਜੋ ਵੀ ਹੈ ਇਹਨਾਂ ਨੇ ਮਾਣ ਰੱਖਿਆ ਜੀ ਬੁਲਾ ਕੇ। ਹੋਰ ਸਾਡੇ ਪਾਸੇ ਸਾਨੂੰ ਕਿਸੇ ਨੇ ਅੱਜ ਤੱਕ ਐਵੇਂ ਇਨਵਾਈਟ ਨਹੀਂ ਕੀਤਾ ਜਿੱਕਣਾ ਪ੍ਰਧਾਨ ਜੀ ਨੇ ਕੀਤਾ ਜੀ।
ਕਹਿੰਦੇ ਨੇ ਅੱਜ ਤੱਕ ਕਿਸੇ ਮੁਲਾਜ਼ਮ ਨੂੰ ਕਿਸੇ ਐਮਸੀ ਤੇ ਲੈ ਕੇ ਪ੍ਰਧਾਨ ਤੱਕ ਲੈ ਕੇ ਜਾਂ ਕਿਸੇ ਹੋਰ ਵੱਡੇ ਅਫਸਰ ਨੇ ਜਿਹੜਾ ਹੈ ਕਦੇ ਆਪਣੇ ਜਨਮ ਦਿਨ ਤੇ ਇਨਵਾਈਟ ਤੱਕ ਨਹੀਂ ਕੀਤਾ, ਪਰ ਰਜਿੰਦਰ ਲੰਬੜਦਾਰ ਜੀ ਦਾ ਇਹ ਅਨੋਖਾ ਉਪਰਾਲਾ ਹੈ, ਇੱਕ ਵਿਲੱਖਣੀ ਜਿਹੜੀ ਹੈ ਰੀਤ ਜਿਹੜੀ ਚਲਾਈ ਜਾ ਰਹੀ ਹੈ ਕਿ ਸਭ ਨੂੰ ਇੱਕ ਸਮਝਣਾ ਚਾਹੀਦਾ ਏ ਤੇ ਇੱਕ ਸਮਝ ਕੇ ਜਿਹੜਾ ਹੈ ਉਹਨਾਂ ਨੇ ਆਪਣੇ ਮੁਲਾਜ਼ਮਾਂ ਦੇ ਨਾਲ, ਕਹਿੰਦੇ ਨੇ ਮੁਲਾਜ਼ਮ ਜਿਹੜੇ ਨੇ ਉਹ ਪਰਿਵਾਰ ਹੁੰਦੇ ਨੇ ਜੀ। ਸਾਰੇ ਤੁਹਾਡੀ ਪ੍ਰਸ਼ੰਸਾ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਡੇਵਿਡ ਜੀ, ਜਿਵੇਂ ਇੱਕ ਫਿਲਮ ਬਣਦੀ ਨਾ ਤੇ ਉਹ ਹੀਰੋ ਦੀ ਵਾਹੀ ਵਾਹੀ ਹੁੰਦੀ, ਪਰ ਉਹ ਫਿਲਮ 'ਚ ਪਤਾ ਨਹੀਂ ਕਿੰਨਿਆਂ ਬੰਦਿਆਂ ਦਾ ਯੋਗਦਾਨ ਹੁੰਦਾ। ਇਦਾਂ ਹੀ ਇੱਕ ਵਾਰਡ ਨੂੰ ਮੇਨਟੇਨ ਕਰਨਾ, ਉਹਦੇ ਪਿੱਛੇ ਇੱਕ ਐਮਸੀ ਹੀਰੋ ਬਣ ਜਾਂਦਾ, ਪਰ ਅਸਲੀ ਹੀਰੋ ਇਹ ਬੰਦੇ। ਮੈਂ ਤਾਂ ਇਹਨਾਂ ਨੂੰ ਦਿਖਾਉਣਾ ਸੀ ਅੱਜ ਲੋਕਾਂ ਨੂੰ ਵੀ ਅਸਲੀ ਹੀਰੋ ਇਹ ਆ, ਅਸੀਂ ਐਮਸੀ ਕੋਈ ਹੀਰੋ ਨਹੀਂ। ਇਹੀ ਕੰਮ ਕਰਦੇ, ਇਹੀ ਸਾਡਾ ਇੱਜ਼ਤ ਮਨਾਉਂਦੇ, ਇਹੀ ਸਾਡਾ ਮਾਨ ਸਤਿਕਾਰ ਕਰਦੇ। ਇਹਨਾਂ ਨੂੰ ਅੱਗੇ ਲਿਆਉਣ ਲਈ, ਦਿਖਾਉਣ ਲਈ ਵੀ ਅਸਲ ਇਹੀ ਹੱਕਦਾਰ ਹੈ ਇਸ ਕੰਮ ਦੇ।
ਕਹਿੰਦੇ ਨੇ ਹੀਰੋ ਜਿਹੜੇ ਨੇ, ਇੱਕ ਵਾਰ ਤੁਹਾਨੂੰ ਅਸੀਂ ਜਿਹੜੀਆਂ ਤਸਵੀਰਾਂ ਦਿਖਾਉਂਦੇ ਨੇ, ਕਹਿੰਦੇ ਮੁਲਾਜ਼ਮ ਜਿਹੜੇ ਉਰੇ ਪੁੱਜੇ ਨੇ ਰਜਿੰਦਰ ਲੰਬੜਦਾਰ ਜੀ ਦਾ ਜਨਮ ਦਿਨ ਮਨਾਉਣ, ਪੂਰੀ ਆਪਣੀ ਜਿਹੜੀ ਟੀਮ ਜਿਹੜੀ ਉਹਨਾਂ ਦੀ ਜਿਹੜੀ ਉਰੇ ਆਈ ਹੋਈ ਹੈ, ਨਗਰ ਕੌਂਸਲ ਦੇ ਪੂਰੇ ਮੁਲਾਜ਼ਮ ਜਿਹੜੇ ਨੇ ਉਰੇ ਪਹੁੰਚੇ ਹੋਏ ਨੇ। ਮੁਲਾਜ਼ਮਾਂ ਦੇ ਨਾਲ ਨਾਲ ਜੇ ਆਪਾਂ ਇੱਕ ਗੱਲ ਹੋਰ ਕਹੀਏ, ਮਸ਼ੀਨਰੀ ਵੀ ਜਿਹੜੀ ਹੈ, ਜੇ ਆਪਾਂ ਗੱਲ ਕਰੀਏ ਮਸ਼ੀਨਰੀ ਜਿਹੜੀ ਹੈ ਪੂਰੀ ਸਫਾਈ ਸੇਵਕ ਜਿਹੜੇ ਨੇ ਆਪਣੇ ਲੈ ਕੇ ਆਏ ਨੇ। ਤੁਸੀਂ ਦੇਖ ਰਹੇ ਹੋ ਇਹ ਮਸ਼ੀਨਰੀ ਜਿਹੜੀ ਉਹਨਾਂ ਦੇ ਨਾਲ ਹੈ, ਵਾਟਰ ਸਪਲਾਈ ਵਾਲੇ ਵੀ ਲੈ ਕੇ ਆਏ ਹੋਏ ਨੇ, ਸੀਵਰੇਜ ਵਾਲੇ ਵੀ ਆਪਣੀ ਮਸ਼ੀਨਰੀ ਲੈ ਕੇ ਆਏ ਹੋਏ ਨੇ। ਦੋਨੇ ਬੇਟੇ ਜਿਹੜੇ ਉਹਨਾਂ ਦੇ ਨਾਲ ਨੇ। ਤੇ ਤੇ ਹੋਰ ਵੀ ਜਿਹੜੇ ਮੁਲਾਜ਼ਮ ਹੈ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕੀ ਕਹਿਣਾ ਚਾਹੁੰਦੇ ਹੋ ਅੱਜ ਜੋ ਰਜਿੰਦਰ ਲੰਬਰਦਾਰ ਜੀ ਨੇ ਜਨਮ ਦਿਨ ਮਨਾਇਆ, ਕਹਿੰਦੇ ਨੇ ਇੱਕ ਅਨੋਖੀ ਰੀਤ ਚਲਾਈ ਹੈ, ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਮੇਰਾ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ ਤੇ ਨੰਬਰਦਾਰ ਸਾਹਿਬ ਜੀ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਜੀ। ਤੇ ਇਹਨਾਂ ਦੇ ਪਹਿਲੀ ਵਾਰ ਇਦਾਂ ਹੋਇਆ ਹੋਊਗਾ, ਮਤਲਬ ਕਿਸੇ ਐਮਸੀ ਨੇ ਸਾਡੇ ਮੁਲਾਜ਼ਮਾਂ ਨਾਲ ਸੀਵਰ ਦੇ ਵਾਧੇ ਵਾਟਰ ਸਪਲਾਈ ਦੇ ਤੇ ਆਪਣਾ ਸਫਾਈ ਸੇਵਕ ਸਾਡੇ ਉਰੇ ਆਏ ਹੋਣਗੇ। ਮਤਲਬ ਕਿ ਪਹਿਲੀ ਵਾਰੀ ਅਨੋਖਾ ਜਨਮ ਦਿਨ ਹੈ, ਉਹ ਵੀ ਵਾਰਡ ਨੰਬਰ 6 ਦੇ ਵਿੱਚ। ਅਸੀਂ ਰਜਿੰਦਰ ਨੰਬਰਦਾਰ ਜੀ ਦੇ ਜਨਮ ਦਿਨ ਤੇ ਇਹਨੂੰ ਲੱਖ ਲੱਖ ਵਧਾਈ ਦਿੰਦੇ ਆ, ਧੰਨਵਾਦ ਕਰਦੇ ਹਾਂ ਇਹਨਾਂ ਦਾ ਬਹੁਤ ਬਹੁਤ ਜੀ।
ਬਿਲਕੁਲ, ਕਹਿੰਦੇ ਨੇ ਇੱਕ ਅਨੋਖਾ ਜਨਮ ਦਿਨ ਜਿਹੜਾ ਮਨਾਇਆ ਗਿਆ, ਕਿਸੇ ਵੀ ਐਮਸੀ ਨੇ ਅੱਜ ਤੱਕ ਆਪਣੇ ਮੁਲਾਜ਼ਮਾਂ ਦੇ ਨਾਲ ਜਿਹੜਾ ਜਨਮ ਦਿਨ ਨਹੀਂ ਮਨਾਇਆ। ਸਰਦਾਰ ਜੀ, ਕੀ ਕਹਿਣਾ ਚਾਹੁੰਦੇ ਹੋ ਇਸ ਜਨਮ ਦਿਨ ਨੂੰ ਲੈ ਕੇ?
ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਜੀ ਰਜਿੰਦਰ ਲੰਬੜਦਾਰ ਜੀ ਦਾ, ਸਾਡੀ ਟੀਮ ਨੂੰ ਇਹਨਾਂ ਬੁਲਾਇਆ ਜੀ ਔਰ ਇਹਨਾਂ ਨੇ ਇੰਨਾ ਮਾਣ ਸਤਿਕਾਰ ਬਖਸ਼ਿਆ ਸਭ ਤੇ। ਫਿਰ ਉਹਨਾਂ ਨੂੰ ਲੱਖ ਲੱਖ ਵਧਾਈਆਂ ਜੀ ਜਨਮ ਦਿਨ ਦੀਆਂ ਜੀ ਇਹਨਾਂ ਨੂੰ ਜੀ। ਇਹਨਾਂ ਨੇ ਸਾਡੇ ਸਾਰੇ ਸਟਾਫ ਨੂੰ ਬੁਲਾ ਕੇ ਇਹਨਾਂ ਨੇ ਬਹੁਤ ਵਧੀਆ ਟਰੀਟ ਕੀਤਾ ਜੀ। ਇਹਨਾਂ ਨੇ ਸਾਨੂੰ ਬੁਲਾਇਆ, ਇਨਵਾਈਟ ਕੀਤਾ ਇਹਨਾਂ ਨੇ, ਸਾਨੂੰ ਵੀ ਬਹੁਤ ਵਧੀਆ ਲੱਗਿਆ। ਸਾਡੇ ਸੀਵਰ ਦੇ ਬਹੁਤ ਸਾਰੇ ਬੰਦੇ ਆ ਜਿਹੜੇ ਕੰਮ ਕਰਦੇ, ਜਦੋਂ ਕੰਮ ਕਰਦੇ ਤਾਂ ਲੋਕ ਬਹੁਤ ਸਾਰੇ ਉਹਨਾਂ ਦੇ ਘਰ ਦਾ ਹੀ ਗੰਦ ਹੁੰਦਾ, ਉਹ ਆਪਣਾ ਹੀ ਮੂੰਹ ਢੱਕ ਕੇ ਲੰਘਦੇ ਜਦੋਂ ਕੰਮ ਕਰਨ ਆਉਂਦੇ। ਇਹਨਾਂ ਨੇ ਮਿਸਾਲ ਪੈਦਾ ਕੀਤੀ ਹੈ ਕਿ ਜਦੋਂ ਕੋਈ ਕੰਮ ਕਰਨ ਆਉਂਦਾ ਏ ਤਾਂ ਉਹਨਾਂ ਦੇ ਨਾਲ ਹੱਕ ਨਾਲ ਹੱਥ ਨਾਲ ਹੱਥ ਲਾ ਕੇ ਖੜਨਾ ਚਾਹੀਦਾ ਏ ਤੇ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਜਨਮ ਦਿਨ ਦੀ।
ਬਿਲਕੁਲ, ਸੀਵਰੇਜ ਮੈਨ ਨੇ ਇਹ, ਇਹਨਾਂ ਨੇ ਕਿਹਾ ਕਿ ਬਹੁਤ ਸਾਨੂੰ ਅੱਜ ਖੁਸ਼ੀ ਹੋਈ ਹੈ, ਸਾਡਾ ਮਾਣ ਜਿਹੜਾ ਹੈ ਵਧਿਆ ਹੈ, ਕਿਉਂਕਿ ਰਜਿੰਦਰ ਲੰਬੜਦਾਰ ਜੀ ਨੇ ਆਪਣਾ 55ਵਾਂ ਜਿਹੜਾ ਜਨਮ ਦਿਨ ਹੈ ਉਹ ਸਾਡੇ ਨਾਲ ਮਨਾਇਆ। ਕਹਿੰਦੇ ਨੇ ਲੋਕ ਕਈ ਸਾਡੇ ਨਾਲ ਈਰਖਾ ਤੱਕ ਵੀ ਕਰਦੇ ਨੇ ਕਿਉਂਕਿ ਅਸੀਂ ਸਫਾਈ ਦਾ ਕੰਮ ਕਰਦੇ ਨੇ, ਪਰ ਇਹ ਸੁਨੇਹਾ ਜਿਹੜਾ ਉਹਨਾਂ ਲੋਕਾਂ ਤੱਕ ਹੈ ਜਿਹੜੇ ਲੋਕ ਨੇ ਜਿਹੜੇ ਇਹਨਾਂ ਮੁਲਾਜ਼ਮਾਂ ਤੋਂ, ਸਫਾਈ ਕਰਨ ਵਾਲਿਆਂ ਤੋਂ ਜਿਹੜੇ ਈਰਖਾ ਕਰਦੇ ਨੇ। ਰਜਿੰਦਰ ਲੰਬੜਦਾਰ ਜੀ ਨੇ ਇੱਕ ਮਿਸਾਲ ਕਾਇਮ ਕੀਤੀ ਹੈ ਤੇ ਆਪਣਾ ਜਨਮ ਦਿਨ ਜਿਹੜਾ ਹੈ 55ਵਾਂ ਇਹਨਾਂ ਮਜ਼ਦੂਰਾਂ ਦੇ ਨਾਲ ਮਨਾਇਆ ਹੈ। ਤੇ ਤੁਹਾਡੇ ਪਿਤਾ ਨੇ ਜਿਹੜਾ ਜਨਮ ਦਿਨ ਮਨਾਇਆ ਹੈ, ਇੱਕ ਅਨੋਖੀ ਰੀਤ ਚਲਾਈ ਹੈ ਕਹਿੰਦੇ ਨੇ ਖਰੜ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਹੀ ਵਧੀਆ ਜੀ, ਸਾਂਝੇ ਤੌਰ ਤੇ ਸਾਰੇ ਲੋਕਾਂ ਨਾਲ, ਆਮ ਖਾਸ, ਗਰੀਬ ਅਮੀਰ, ਸਭ ਨਾਲ ਮਿਲ ਕੇ ਅੱਜ ਇਹ ਜਨਮ ਦਿਨ ਅਸੀਂ ਇਕੱਠੇ ਹੋ ਕੇ ਮਨਾਇਆ ਜੀ। ਅਸੀਂ ਸਾਰੇ ਆਪਣੇ ਫਾਦਰ ਸਾਹਿਬ ਦਾ, ਐਮਸੀ ਸਾਹਿਬ ਦਾ, ਵਾਰਡ ਨੰਬਰ 6 ਤੋਂ ਸਾਰੇ ਸਤਿਕਾਰਯੋਗ ਜਿੰਨੇ ਵੀ ਬੰਦੇ ਆਏ ਨੇ, ਜਿੰਨੇ ਵੀ ਸੇਵਾਦਾਰ ਆਏ ਨੇ, ਸਾਰੇ ਸਾਂਝੇ ਤੌਰ ਤੇ ਜਨਮ ਦਿਨ ਮਨਾਇਆ ਜੀ। ਅਸੀਂ ਬਹੁਤ ਸਾਰਾ ਪਰਿਵਾਰ ਇਹਨਾਂ ਦਾ ਸਾਰਿਆਂ ਦਾ ਆਦਰ ਮਾਣ ਸਤਿਕਾਰ ਕਰਦੇ ਹਾਂ ਜੀ, ਵੀ ਸਾਨੂੰ ਐਨ ਇਕੱਠੇ ਹੋ ਕੇ ਮਿਲ ਕੇ ਪਿਆਰ ਨਾਲ ਤੇ ਇਕਜੁੱਟ ਹੋ ਕੇ ਇਹਨਾਂ ਨੇ ਸਾਡੇ ਫਾਦਰ ਸਾਹਿਬ ਦਾ ਅੱਜ ਕੇਕ ਕੱਟਿਆ ਜੀ, ਨਾਲ ਖੁਸ਼ੀ ਦੇ ਵਿੱਚ ਸ਼ਾਮਲ ਹੋਏ ਨੇ ਤੇ ਬਹੁਤ ਬਹੁਤ ਇਹਨਾਂ ਦਾ ਸ਼ੁਕਰੀਆਨਾ।
ਗਗਨ ਜੀ, ਜਿਹੜੇ ਲੋਕ ਨੇ, ਕਈ ਮੁਲਾਜ਼ਮਾਂ ਨੇ ਵੀ ਦੱਸਿਆ, ਕਹਿੰਦੇ ਸਾਤੋਂ ਈਰਖਾ ਤੱਕ ਲੋਕ ਕਰਦੇ ਨੇ, ਪਰ ਰਜਿੰਦਰ ਲੰਬੜਦਾਰ ਜੀ ਨੇ ਕਹਿੰਦੇ ਸਾਡੇ ਨਾਲ ਹੱਥ ਮਿਲਾ ਕੇ ਸਾਡੇ ਤੋਂ ਕੇਕ ਕਟਵਾ ਕੇ ਬਹੁਤ ਜ਼ਿਆਦਾ ਉਹਨਾਂ ਨੇ ਜਿਹੜਾ ਹੈ ਇੰਪ੍ਰੈਸ ਹੋਏ ਨੇ ਇਸ ਚੀਜ਼ ਤੋਂ। ਜਿਹੜੇ ਲੋਕ ਹਜੇ ਵੀ ਈਰਖਾ ਕਰਦੇ ਨੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਵਾਹਿਗੁਰੂ ਦੀ ਮਿਹਰ ਨਾਲ ਸਾਰੇ ਲੋਕ ਆਮ ਖਾਸ ਇੱਕੋ ਬਰੋਬਰ ਨੇ ਜੀ, ਇੱਕੋ ਖੂਨ ਹੈ, ਸਾਰੇ ਇੱਕੋ ਹੀ ਕੰਮ ਕਰਦੇ ਨੇ, ਸਾਰੇ ਆਪਦੇ ਪਰਿਵਾਰ ਚਲਾਉਣ ਵਾਸਤੇ ਹੀ ਕਿੱਤਾ ਕਰਦੇ ਨੇ। ਕੋਈ ਛੋਟਾ ਹੈ, ਕੋਈ ਵੱਡਾ ਹੈ, ਕੋਈ ਸੀਵਰੇਜ ਹੈ, ਕੋਈ ਪਾਣੀ ਦਾ ਹੈ, ਪਰ ਸਾਰੇ ਹੀ ਆਪਦਾ ਕੋਈ ਨਾ ਕੋਈ ਕਿੱਤਾ ਪਰਿਵਾਰ ਚਲਾਉਣ ਨੂੰ ਕਰਦਾ ਹੈ। ਤਾਂ ਅਸੀਂ ਇਸ ਤੌਰ ਤੇ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਜੇ ਕੋਈ ਕੰਮ ਕਰਦਾ ਹੈ ਤਾਂ ਉਹਨੂੰ ਮਾਨ ਸਤਿਕਾਰ ਨਾਲ, ਇੱਕੋ ਅੱਖ ਨਾਲ ਸਾਰਿਆਂ ਨੂੰ ਬਰੋਬਰ ਸਮਝ ਕੇ ਹੀ ਦੇਖਣ। ਇਹ ਨਹੀਂ ਕਿ ਕੋਈ ਸੀਵਰੇਜ ਦਾ ਕੰਮ ਕਰਦਾ ਜਾਂ ਕੋਈ ਆਪਣਾ ਪਾਣੀ ਦਾ ਕੰਮ ਕਰਦਾ, ਕੋਈ ਸਤਿਕਾਰਯੋਗ, ਅਸੀਂ ਸਾਰੇ ਹੀ ਲੋਕ ਇੱਕੋ ਬਰੋਬਰ ਆ ਜੀ। ਤਾਂ ਇਹ ਬੇਨਤੀ ਹੈ ਜੀ, ਇਹਨਾਂ ਤੋਂ ਨਾ ਕੋਈ ਨੱਕ ਆਪਣਾ ਮੂੰਹ ਬੰਨ੍ਹ ਕੇ ਦੂਰ ਹੋਵੋ। ਇਹੀ ਹੈ ਤੁਹਾਡੇ ਘਰ ਚਲਾਉਂਦੇ ਨੇ, ਇਹੀ ਹੈ ਤੁਹਾਡੇ ਸੀਵਰੇਜ ਚਲਾਉਂਦੇ ਨੇ, ਜਿਹੜਾ ਇਹੀ ਹੈ ਜਿਹੜਾ ਤੁਹਾਡੇ ਘਰਾਂ ਤੱਕ ਪਾਣੀ ਪਹੁੰਚਾਉਂਦੇ ਨੇ। ਤਾਂ ਬੇਨਤੀ ਕਰਦੇ ਆ ਜੀ ਵੀ ਇਹਨਾਂ ਤੋਂ ਕੋਈ ਈਰਖਾ ਨਾ ਕਰੋ, ਬਰੋਬਰ ਹੈ ਜੀ, ਆਪਣੇ ਬਰੋਬਰ ਸਮਝ ਕੇ ਇਹਨਾਂ ਨਾਲ ਚੱਲੋ ਜੀ।
ਬਿਲਕੁਲ, ਇਹ ਰਜਿੰਦਰ ਲੰਬੜਦਾਰ ਜੀ ਕਹਿੰਦੇ ਨੇ ਸੰਸਕਾਰਾਂ ਦਾ ਫਰਕ ਪੈਂਦਾ ਹੈ। ਉਹਨਾਂ ਦੇ ਸੁਪੁੱਤਰ ਤੇ ਵੱਡੇ ਗਗਨ ਜੀ, ਇਹਨਾਂ ਦੇ ਵੱਲੋਂ ਵੀ ਲੋਕਾਂ ਨੂੰ ਜਿਹੜੀ ਅਪੀਲ ਕੀਤੀ ਗਈ ਹੈ ਕਿ ਸੀਵਰੇਜ ਹੋਏ, ਸਫਾਈ ਵਾਲੇ ਹੋਏ, ਵਾਟਰ ਸਪਲਾਈ ਵਾਲੇ ਹੋਏ, ਜਿੰਨੇ ਵੀ ਮੁਲਾਜ਼ਮ ਨੇ ਉਹਨਾਂ ਨੂੰ ਜਿਹੜਾ ਆਦਰ ਮਾਨ ਦੇਣਾ ਚਾਹੀਦਾ, ਕਿਉਂਕਿ ਤੁਹਾਡੇ ਘਰਾਂ ਤੱਕ ਅਗਰ ਪਾਣੀ ਪਹੁੰਚਾਉਂਦੇ ਨੇ ਤਾਂ ਇਹ ਮਜ਼ਦੂਰ ਪਹੁੰਚਾਉਂਦੇ ਨੇ। ਅਗਰ ਤੁਹਾਡੇ ਘਰਾਂ ਦਾ ਸੀਵਰੇਜ ਦਾ ਪਾਣੀ ਵੀ ਸਹੀ ਨਿਕਲ ਰਿਹਾ ਤਾਂ ਇਹਨਾਂ ਦੀ ਬਦੌਲਤ ਨਿਕਲ ਰਿਹਾ ਹੈ। ਅਗਰ ਤੁਹਾਡੇ ਘਰਾਂ ਦੇ ਅੱਗੇ ਸਫਾਈ ਹੋ ਰਹੀ ਹੈ ਤਾਂ ਇਹਨਾਂ ਸਫਾਈ ਸੇਵਕਾਂ ਦੇ ਕਰਕੇ ਹੀ ਤੁਹਾਡੇ ਘਰਾਂ ਦੇ ਅੱਗੇ ਅੱਜ ਜਿਹੜੀ ਹੈ ਸਫਾਈ ਹੈ। ਕਿਸੇ ਨੂੰ ਜਿਹੜਾ ਹੈ ਵੱਡਾ ਛੋਟਾ ਨਹੀਂ ਸਮਝਣਾ ਚਾਹੀਦਾ, ਸਭ ਨੂੰ ਜਿਹੜਾ ਇੱਕ ਮੰਨ ਕੇ ਉਹਨਾਂ ਦਾ ਆਦਰ ਸਤਿਕਾਰ ਕਰਨਾ ਚਾਹੀਦਾ ਤੇ ਮਿਲ ਜੁਲ ਕੇ ਪਿਆਰ ਦੇ ਨਾਲ ਰਹਿਣਾ ਚਾਹੀਦਾ। ਇੱਕ ਅਨੋਖੀ ਰੀਤ ਜਿਹੜੀ ਹੈ ਲੰਬੜਦਾਰ ਜੀ ਦੇ ਵੱਲੋਂ ਚਲਾਈ। ਤੁਸੀਂ ਵੀ ਕਹਿੰਦੇ ਮੁਲਾਜ਼ਮ ਹੋ ਜੀ, ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਵਾਰਡ ਵਾਸੀ 6 ਨੰਬਰ ਦਾ ਹੈਗਾ ਜੀ।
ਅੱਛਾ, ਵਾਰਡ ਦੇ ਵਸਨੀਕ ਹੋ।
ਹਾਂਜੀ।
ਤੇ ਜਿਹੜਾ ਅੱਜ ਰਜਿੰਦਰ ਲੰਬੜਦਾਰ ਜੀ ਨੇ ਇੱਕ ਅਨੋਖੀ ਰੀਤ ਚਲਾਈ ਹੈ, ਕਹਿੰਦੇ ਮੁਲਾਜ਼ਮਾਂ ਦੇ ਸਫਾਈ ਸੇਵਕ ਹੋ ਗਏ, ਵਾਟਰ ਸਪਲਾਈ ਵਾਲੇ ਹੋ ਗਏ, ਸੀਵਰੇਜ ਸਾਫ਼ ਕਰਨ ਵਾਲਿਆਂ ਦੇ ਨਾਲ ਅੱਜ ਕੇਕ ਕੱਟ ਕੇ ਜਿਹੜਾ ਜਨਮ ਦਿਨ ਮਨਾਇਆ, ਪਰ ਲੋਕ ਕਈ ਈਰਖਾ ਵੀ ਕਰਦੇ ਨੇ ਇਹਨਾਂ ਲੋਕਾਂ ਤੋਂ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਜੀ ਬਰਥਡੇ ਦੀਆਂ, 55ਵਾਂ ਬਰਥਡੇ ਹੈ ਇਹਨਾਂ ਦਾ, ਠੀਕ ਹੈ ਜੀ। ਬਾਕੀ ਰਹੀ ਗੱਲ ਇਹਨਾਂ ਦੀ, ਇਹਨਾਂ ਨੇ ਜਿਹੜਾ ਇਹ ਬਰਥਡੇ ਮਨਾਇਆ ਜੀ, ਇਹ ਬੇਮਿਸਾਲ ਕੰਮ ਕੀਤਾ ਜਿਹੜਾ ਆਪਣੇ ਭਰਾਵਾਂ ਨਾਲ ਇਹਨਾਂ ਨੇ, ਜਾਂ ਹਰ ਇੱਕ ਨੂੰ ਆਪਣਾ ਭਰਾ ਸਮਝਿਆ ਇਹਨਾਂ ਨੇ, ਕਿਉਂਕਿ ਚਾਹੇ ਕੰਮ ਛੋਟਾ ਚਾਹੇ ਵੱਡਾ, ਕੋਈ IAS ਹੈ ਕੋਈ ਕੁਛ ਹੈ, ਕੰਮ ਤਾਂ ਆਪਾਂ ਨੇ ਦੇਸ਼ ਦਾ ਸਾਰਾ ਤਰੱਕੀ ਨਾਲ ਹੀ ਕਰਨਾ ਹੈ। ਪਰ ਇਹਨਾਂ ਨੇ ਜੋ ਕੰਮ ਇਹ ਕਰਿਆ, ਇਹਨਾਂ ਨੇ ਬਹੁਤ ਹੀ ਵਧੀਆ ਬੇਮਿਸਾਲ ਕਹੂੰਗਾ ਮੈਂ ਤਾਂ ਵੀ ਕੰਮ ਜਿਹੜਾ ਕੀਤਾ ਇਹਨਾਂ ਨੇ ਹੈ, ਬਹੁਤ ਹੀ ਵਧੀਆ MC ਹੈ, ਠੀਕ ਹੈ ਜੀ। ਸਾਰੇ ਕੰਮ ਠੀਕ ਠਾਕ ਕਰ ਰਹੇ ਹੈ। ਬੇਸ਼ੱਕ ਇਹ ਸਾਡੇ ਸਫਾਈ ਕਰਨ ਆਉਂਦੇ ਵਿਚਾਰੇ ਜਿਹੜੇ ਸੇਵਕ ਹੈਗੇ, ਇਹ ਵੀ ਬਹੁਤ ਹੀ ਵਧੀਆ ਨਾਲ ਸਫਾਈ ਕਰਦੇ ਕੰਮ ਦੇ।
ਜਿਹੜਾ ਅੱਜ ਇਹਨਾਂ ਦੇ ਨਾਲ ਜਨਮ ਦਿਨ ਮਨਾਇਆ, ਕਹਿੰਦੇ ਨੇ ਅਨੋਖਾ ਨਹੀਂ ਲੱਗ ਰਿਹਾ ਤੁਹਾਨੂੰ ਕੋਈ? ਕਈ ਲੋਕ ਤਾਂ ਕਹਿੰਦੇ ਨੇ, ਮੁਲਾਜ਼ਮਾਂ ਨੇ ਵੀ ਕਿਹਾ, ਕਹਿੰਦੇ ਸਾਤੋਂ ਤਾਂ ਕਈ ਲੋਕ ਈਰਖਾ ਕਰਦੇ ਤੇ ਪਰ ਇਹਨਾਂ ਦੀ ਪ੍ਰਸ਼ੰਸਾ ਕੀਤੀ ਹੈ ਕਿ ਅਨੋਖੀ ਰੀਤ ਚਲਾਈ ਹੈ, ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਦੀ ਸੋਚਣ ਸ਼ਕਤੀ ਬਹੁਤ ਕਮਜ਼ੋਰ ਆਈ ਫੇਰ ਬਿਲਕੁਲ ਹੀ ਹੈ। ਜੇ ਇਹੋ ਜਿਹੇ ਕੰਮ ਦੀ ਵੀ ਇਹ ਪ੍ਰਸ਼ੰਸਾ ਕਰਦੇ ਹਾਂ ਅਸੀਂ ਤਾਂ ਸਮਾਂ ਇਹੋ ਜਿਹੇ ਕੰਮਾਂ ਦੀ, ਜੇ ਇਹ ਮਿਲ ਕੇ ਕੰਮ ਕਰਨ, ਇਸ ਤਰ੍ਹਾਂ ਕਰਨ, ਠੀਕ ਹੈ ਨੀ। ਪਰ ਇਹ ਤਾਂ ਬਿਲਕੁਲ ਹੀ ਘਟੀਆ ਗੱਲ ਹੋਊਗੀ ਨਾ ਜੇ ਹਾਂ ਜੀ ਤਾਂ ਆਪਾਂ ਈਰਖਾ ਕਰਨੀ ਹੈ, ਹੋਰ ਕਰਨੀ ਹੈ। ਇਹਨਾਂ ਦਾ ਸਮਾਂ ਵੱਧ ਤੋਂ ਵੱਧ ਸਤਿਕਾਰ ਕਰੋ ਕਿ ਕੰਮ ਕਰਨ ਵਾਲੇ ਇਹੀ ਹੈ, ਜੋ ਹੈ ਜੋ ਕੰਟਰੀਬਿਊਸ਼ਨ ਹੈ ਇਹਨਾਂ ਦਾ ਨਾ, ਉਹ ਇਹਨਾਂ ਦਾ ਬੰਦਿਆਂ ਦਾ ਹੀ ਹੈ, ਬਾਕੀ ਅਸੀਂ ਤਾਂ ਕੁਝ ਵੀ ਨਹੀਂ ਹੈ, ਹੈ ਕਿ ਨਹੀਂ। ਬਾਕੀ ਕੰਟਰੀਬਿਊਸ਼ਨ ਸਭ ਤੋਂ ਵੱਧ ਕੰਮ ਕਰਨ ਵਾਲਾ ਜੀ, ਅਸੀਂ ਤਾਂ ਇਹ ਰੱਬ ਮੰਨਦੇ ਇਹਨਾਂ ਨੂੰ ਕੰਮ ਕਰਨ ਵਾਲਾ।
ਬਿਲਕੁਲ, ਤੁਸੀਂ ਸੁਣ ਲਿਆ, ਕਹਿੰਦੇ ਨੇ ਆਪਣੇ ਪਰਿਵਾਰ ਦਾ ਇੱਕ ਹਿੱਸਾ ਹੁੰਦੇ ਨੇ, ਇਹਨਾਂ ਨੂੰ ਜਿਹੜਾ ਹੈ ਸਤਿਕਾਰ ਦੇਣਾ ਚਾਹੀਦਾ, ਕਿਉਂਕਿ ਤੁਹਾਡੇ ਘਰਾਂ ਤੱਕ ਜਿਹੜੇ ਨੇ ਹਰੇਕ ਚੀਜ਼ ਪਹੁੰਚਾਉਣ ਵਾਲੇ ਇਹੀ ਨਗਰ ਕੌਂਸਲ ਦੇ ਮੁਲਾਜ਼ਮ ਨੇ। ਤੇ 55 ਸਾਲ ਜਿਹੜੇ ਨੇ, ਅੱਜ 55ਵਾਂ ਜਨਮ ਦਿਨ ਰਜਿੰਦਰ ਲੰਬੜਦਾਰ ਜੀ ਦੇ ਵੱਲੋਂ ਵਾਰਡ ਨੰਬਰ 6 ਦੇ ਵੱਲੋਂ ਜਿਹੜਾ ਸਫਾਈ ਸੇਵਕਾਂ ਦੇ ਨਾਲ ਅੱਜ ਜਨਮ ਦਿਨ ਮਨਾਇਆ ਗਿਆ। ਉਹਨਾਂ ਲੋਕਾਂ ਨੂੰ ਵੀ ਇੱਕ ਨਸੀਹਤ ਦਿੱਤੀ ਹੈ ਕਿ ਇਹਨਾਂ ਮਜ਼ਦੂਰਾਂ ਦੇ ਨਾਲ ਜਿਹੜਾ ਹੈ ਮਿਲ ਜੁਲ ਕੇ ਉਹਨਾਂ ਨੂੰ ਆਪਣਾ ਪਰਿਵਾਰ ਦਾ ਇੱਕ ਹਿੱਸਾ ਸਮਝ ਕੇ ਉਹਨਾਂ ਦਾ ਆਦਰ ਸਤਿਕਾਰ ਕਰਨਾ ਚਾਹੀਦਾ। ਤੇ ਸਾਡੇ ਚੈਨਲ ਵੱਲੋਂ ਵੀ ਰਜਿੰਦਰ ਲੰਬੜਦਾਰ ਜੀ ਨੂੰ 55ਵੇਂ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।
ਕਹਿੰਦਾ ਨਹੀਂ ਹੈਗੀ। ਲੱਕੀ ਪਵਾ ਲਾ, ਪਵਾ ਲਾ, ਖਾਓ ਯਾਰ, ਜਾ ਤੂੰ ਖਾਓ ਆਰਾਮ ਨਾਲ। ਆਪ ਪੜ੍ਹ ਲਓ, ਠੰਡਾ ਲੈ ਲਓ ਪੁੱਤਰ, ਅੱਗੇ ਦੇਖ ਕੇ ਪੜ੍ਹਾਈ ਜਾਓ। ਮੈਨੂੰ ਵੀ ਦੇ ਦੇ। ਮੈਂ ਵੀ ਨਾਲ ਖਾਣਾ।